ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਾਨੂੰ ਉਮੀਦ ਹੈ ਆਪ ਜੀ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਫਿਰ ਹਾਜ਼ਰ ਹੋਏ ਹਾਂ Sant singh Maskeen ji ਦੀ ਬੜੀ ਹੀ ਪਿਆਰੀ ਕਥਾ ਲੈ ਕੇ। ਕਥਾ ਦਾ ਟਾਈਟਲ ਹੈ ਵੇਸ ਕਿਸ ਨੂੰ ਆਖਦੇ ਹਨ। ਦੋਸਤੋ, ਪਹਿਲਾਂ ਚੱਲ ਕੇ ਕਥਾ ਸੁਣਦੇ ਹਾਂ, ਫਿਰ ਕਰਾਂਗੇ ਇਸ ਦੇ ਵਿਚਾਰ।
ਜੋ ਹਰ ਜਗ੍ਹਾ ਕਮਜ਼ੋਰ ਦਾ ਪੱਖ ਲਵੇ, ਖੱਤਰੀ ਨਾਲ ਧਰਮ ਚੱਲਦਾ ਹੈ। ਸ਼ੂਦਰ ਜੋ ਸੇਵਾ ਕਰਨ ਦੇ ਚ ਹੀ ਰਸ ਰੱਖਦਾ ਹੈ, ਤੱਪੜ ਝਾੜਨਾ, ਲੰਗਰ ਬਣਾਉਣਾ, ਲੰਗਰ ਵੰਡਣਾ, ਜੋੜੇ ਝਾੜਨਾ, ਝਾੜੂ ਫੇਰਨਾ, ਪਾਣੀ ਢੋਣਾ, ਵਜ਼ਨੀ ਕੰਮ ਕਰਨ ਦੇ ਸ਼ੌਕ ਰੱਖਦਾ ਹੈ। 4 ਸਾਲ ਪਹਿਲੇ ਇਹ ਮਹਾਂਪੁਰਸ਼ ਪੰਜਾਬ ਤੋਂ ਇੱਕ ਸੱਜਣਾ ਨੇ ਮੇਰੇ ਕੋਲ ਆਪਣਾ ਸੇਵਾਦਾਰ ਭੇਜ ਦਿੱਤਾ ਤੇ ਕਹਿਣ ਲੱਗੇ, ਮਸਕੀਨ ਜੀ, ਇਹਨੂੰ ਕਥਾਵਾਚਕ ਬਣਾ ਦਿਓ, ਸਾਡੇ ਡੇਰੇ 'ਚ ਕਥਾ ਕਰੇਗਾ। 4-5 ਸਾਲਾਂ ਤੋਂ ਸਾਡੇ ਕੋਲ ਹੈ, ਪਰ ਇਹ ਸੇਵਾ ਤੇ ਬੜੀ ਕਰਦਾ ਹੈ, ਬਹੁਤ ਕਰਦਾ ਹੈ, ਸਾਰਾ ਦਿਨ ਕਰਦਾ ਹੈ, ਥੱਕਦਾ ਨਹੀਂ, ਪਰ ਮੈਂ ਚਾਹੁੰਦਾ ਇਹ ਕਥਾ ਕਰੇ। ਆ ਗਿਆ ਮੇਰੇ ਕੋਲ, ਮੈਂ ਇਹਨੂੰ ਧੰਨ ਗੁਰੂ ਗ੍ਰੰਥ ਸਾਹਿਬ ਦੀ ਸੈਂਚੀ ਪਕੜਾ ਦਿੱਤੀ। ਮੈਂ ਕਿਹਾ ਪੜ੍ਹਿਆ ਕਰ, ਕੁਝ ਵਿਖੜੇ ਸ਼ਬਦਾਂ ਦੀ ਵਿਆਖਿਆ ਸੁਣ ਲਿਆ ਕਰ, 5-10 ਮਿੰਟ ਕਥਾ ਵਿੱਚ ਬੈਠਿਆ ਕਰ, ਨੋਟ ਲੈ ਲਿਆ ਕਰ, ਕੁਛ ਮੇਰੇ ਕੋਲ ਪੁੱਛ ਲਿਆ ਕਰ। ਮੈਂ ਕਿਹਾ ਮੇਰਾ ਢੰਗ ਹੈ। 3 ਦਿਨ ਬਾਅਦ ਮੈਨੂੰ ਕਹਿਣ ਲੱਗਾ, ਗਿਆਨੀ ਜੀ ਮੈਂ ਜਾਣਾ ਹੈ ਵਾਪਸ ਡੇਰੇ। ਮੈਂ ਕਿਹਾ ਕਿਉਂ? ਉਹ ਮਹਾਂਪੁਰਖਾਂ ਨੇ ਕਿਹਾ ਇਹਨੂੰ 2-3 ਸਾਲ ਰੱਖਣਾ, ਕਥਾਵਾਚਕ ਬਣਾਉਣਾ। ਕਹਿੰਦੇ ਪੋਥੀਆਂ 'ਚ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ, ਐ ਨਹੀਂ ਆਉਂਦੀ, ਐ ਸਿਰ ਖਪਾਈ ਨਹੀਂ ਆਉਂਦੀ। ਦੂਜਾ, ਤੁਸੀਂ ਜਿਹੜੀ ਕਥਾ ਕਰਦੇ ਹੋ ਸਾਨੂੰ ਤੇ ਸਮਝ ਹੀ ਨਹੀਂ ਆਉਂਦੀ ਕਿਹੜੀ ਭਾਸ਼ਾ 'ਚ ਬੋਲਦੇ ਹੋ, ਸਾਨੂੰ ਨਹੀਂ ਸਮਝ ਆਉਂਦੀ। ਤੀਜਾ, ਤੁਹਾਡੇ ਕੋਲ ਕੋਈ ਕੰਮ ਨਹੀਂ, ਕੋਈ ਕੱਪੜੇ ਧੋਣਾ, ਪਾਣੀ ਢੋਣਾ, ਝਾੜੂ ਬੁਹਾਰੀ, ਇਹ ਕੰਮ ਹੀ ਨਹੀਂ ਹੈ ਤੇ ਆਪਾਂ ਕਿਸ ਤਰ੍ਹਾਂ ਰਹੀਏ, ਕਿਉਂ ਰਹੀਏ ਤੁਹਾਡੇ ਕੋਲ? ਸੇਵਾ ਵਾਸਤੇ ਹੈ ਹੀ ਨਹੀਂ ਕੁਛ। ਮੈਨੂੰ ਆਖਿਆ, ਮਿੱਤਰਾ ਤੂੰ ਸ਼ੂਦਰ ਹੈ, ਤੇਰੇ ਨਾਲ ਧਰਮ ਚੱਲ ਸਕਦਾ, ਅਗਰ ਤੂੰ ਭਾਵਨਾ ਨਾਲ ਸੇਵਾ ਕਰੇ ਰੱਬ ਤੱਕ ਪਹੁੰਚ ਸਕਦਾ ਹੈ, ਪੜ੍ਹਨਾ ਲਿਖਣਾ ਛੱਡ ਦੇ, ਤੇਰੇ ਵੱਸ ਦੀ ਗੱਲ ਨਹੀਂ ਹੈ, ਤੂੰ ਸ਼ੂਦਰ ਹੈ। ਜੋ ਵਜ਼ਨੀ ਕੰਮ ਤੇ ਕਰ ਸਕਦਾ ਹੈ, ਭਾਰਾ ਕੰਮ ਤੇ ਕਰ ਸਕਦਾ ਹੈ, ਦਿਮਾਗੀ ਨਹੀਂ, ਬਾਰੀਕ ਨਹੀਂ, ਉਹਨੂੰ ਕਹਿੰਦੇ ਨੇ ਸ਼ੂਦਰ।
ਸ਼ੂਦਰ ਨਾਲ ਧਰਮ ਚੱਲਦਾ ਹੈ, ਖੱਤਰੀ ਨਾਲ ਧਰਮ ਚੱਲਦਾ ਹੈ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਧਰਮ ਨਹੀਂ ਚੱਲ ਰਿਹਾ। ਕਿਆ ਸਾਰੇ ਬ੍ਰਾਹਮਣ ਹੋ ਗਏ ਨੇ? ਨਹੀਂ, ਬ੍ਰਾਹਮਣ ਨਾਲ ਤੇ ਧਰਮ ਚੱਲਦਾ ਹੈ, ਬ੍ਰਾਹਮਣ ਹੈ ਨਹੀਂ। ਕਿਆ ਸਾਰੇ ਖੱਤਰੀ ਹੋ ਗਏ ਨੇ? ਕਤਈ ਨਹੀਂ, ਖੱਤਰੀ ਨਾਲ ਤੇ ਧਰਮ ਚੱਲਦਾ ਹੈ। ਕਿਆ ਸਾਰੇ ਸ਼ੂਦਰ ਹੋ ਗਏ ਨੇ? ਬਿਲਕੁਲ ਨਹੀਂ, ਸ਼ੂਦਰ ਨਾਲ ਤੇ ਧਰਮ ਚੱਲਦਾ ਹੈ। ਫਿਰ ਕਿਹੜਾ ਵਰਨ ਰਹਿ ਗਿਆ ਜਿਹਦੇ ਨਾਲ ਧਰਮ ਨਹੀਂ ਚੱਲਦਾ? ਸ੍ਰਿਸ਼ਟ ਸਭ ਇੱਕ ਵਰਨ ਹੋਈ, ਵੈਸ਼। ਵੈਸ਼, ਵੈਸ਼ ਨਾਲ ਧਰਮ ਨਹੀਂ ਚੱਲਦਾ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਵੈਸ਼ ਨਾਲ ਧਰਮ ਨਹੀਂ ਚੱਲਦਾ। ਕਿਹਨੂੰ ਵੈਸ਼ ਆਖੋਗੇ? ਮਾੜੀ ਮੋਟੀ ਦੁਕਾਨ ਖੋਲ੍ਹ ਕੇ, ਸਟੋਰ ਖੋਲ੍ਹ ਕੇ ਜੋ ਚਲਾ ਰਿਹਾ? ਨਹੀਂ, ਇਹ ਤੇ ਧੰਦਾ ਹੈ, ਇਹ ਤੇ ਕਿਰਤ ਹੈ। ਵੈਸ਼ ਜੋ ਧਨ ਦੀ ਖਾਤਰ ਆਪਣਾ ਈਮਾਨ ਵੇਚ ਦੇਵੇ, ਧਰਮ ਵੇਚ ਦੇਵੇ, ਇੱਜ਼ਤ ਵੇਚ ਦੇਵੇ, ਅਣਖ ਵੇਚ ਦੇਵੇ, ਕੌਮ ਵੇਚ ਦੇਵੇ, ਮੌਕਾ ਲੱਗੇ ਦੇਸ਼ ਵੇਚ ਦੇਵੇ, ਅਸਮਤ ਵੇਚ ਦੇਵੇ। ਸਿਰਫ ਧਨ ਮਿਲਣਾ ਚਾਹੀਦਾ। ਕੌਮ ਕੀ ਆਉਂਦੀ ਹੈ? ਵੇਚੀ ਜਾ ਸਕਦੀ ਹੈ। ਦੇਸ਼ ਕੀ ਹੈ? ਵੇਚਿਆ ਜਾ ਸਕਦਾ ਹੈ। ਈਮਾਨ ਕੀ ਹੈ? ਵੇਚਿਆ ਜਾ ਸਕਦਾ ਹੈ। ਅਣਖ ਕੀ ਹੈ? ਵੇਚੀ ਜਾ ਸਕਦੀ ਹੈ। ਇੱਜ਼ਤ ਕੀ ਹੈ? ਵੇਚੀ ਜਾ ਸਕਦੀ ਹੈ। ਅਸਮਤ ਕੀ ਹੈ? ਵੇਚੀ ਜਾ ਸਕਦੀ ਹੈ। ਕਲਾ ਵੇਚੀ ਜਾ ਸਕਦੀ ਹੈ, ਗਿਆਨ ਵੇਚਿਆ ਜਾ ਸਕਦਾ ਹੈ, ਕਥਾ ਵੇਚੀ ਜਾ ਸਕਦੀ ਹੈ, ਕੀਰਤਨ ਵੇਚਿਆ ਜਾ ਸਕਦਾ ਹੈ, ਪਾਠ ਵੇਚਿਆ ਜਾ ਸਕਦਾ ਹੈ। ਨਜ਼ਰਾਨਾ ਲੈਣਾ ਹੋਰ ਗੱਲ ਹੈ, ਕੀਰਤਨ ਵੇਚਣਾ ਹੋਰ ਗੱਲ ਹੈ, ਮੁੱਲ ਚੁਕਾਣਾ ਹੋਰ ਗੱਲ ਹੈ। ਸਭ ਵੈਸ਼ ਹੋ ਗਏ, ਸਭ ਵੈਸ਼ ਹੋ ਗਏ, ਕੋਈ ਬ੍ਰਾਹਮਣ ਨਹੀਂ। ਸ੍ਰਿਸ਼ਟ ਸਭ ਇੱਕ ਵਰਨ ਹੋਈ। ਧਨ ਚਾਹੀਦਾ ਹੈ, ਵੇਚਣ ਨੂੰ ਤਿਆਰ, ਈਮਾਨ ਵੀ ਵੇਚਣ ਨੂੰ ਤਿਆਰ ਹਾਂ, ਧਰਮ ਵੀ ਵੇਚਣ ਨੂੰ ਤਿਆਰ ਹਾਂ, ਕੌਮ ਵੀ ਵੇਚਣ ਨੂੰ ਤਿਆਰ ਹਾਂ, ਪਾਠ ਵੀ ਵੇਚਣ ਨੂੰ ਤਿਆਰ ਹਾਂ, ਸੇਵਾ ਵੀ ਵੇਚਣ ਨੂੰ ਤਿਆਰ ਹਾਂ। ਕੋਈ ਗੁਰਦੁਆਰੇ ਦੀ ਸੇਵਾ ਕਰਦਾ ਹੈ ਗੁਰੂ ਵਾਸਤੇ, ਜ਼ਿੰਦਗੀ ਭਰ ਦਾ ਮੇਰਾ ਅਨੁਭਵ ਹੈ, ਪਾਰਲੀਮੈਂਟ ਤੱਕ ਪਹੁੰਚਣ ਵਾਸਤੇ ਬਥੇਰੇ ਕਰਦੇ ਨੇ। ਕਿਵੇਂ MLA ਬਣੀਏ, ਕਿਵੇਂ MP ਬਣੀਏ, ਕਿਵੇਂ ਮਿਨਿਸਟਰ ਬਣੀਏ, ਗੁਰਦੁਆਰੇ ਦੀਆਂ ਪੌੜੀਆਂ ਤੇ ਚੜ੍ਹਦੇ ਨੇ।
ਮੈਂ ਇਸੇ ਵਾਸਤੇ ਉਹ ਕਿਤਾਬ ਲਿਖੀ ਤੇ ਸਰਦਾਰ ਤਜਿੰਦਰ ਸਿੰਘ ਹੋਣਾਂ ਕਾਬਲੀ ਸੰਗਤ ਨੇ ਉਹਨੂੰ ਛਾਪਿਆ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ। ਮੈਨੂੰ ਤਜਿੰਦਰ ਸਿੰਘ ਕਹਿੰਦੇ ਸਨ ਕਿ ਤੁਸੀਂ ਆਪ ਇਹ ਕੰਮ ਆਰੰਭ ਕਰੋ। ਮੈਂ ਕਿਹਾ, ਲੁਹਾਰ ਸ਼ਸਤਰ ਤੇ ਬਣਾਉਂਦਾ ਹੈ, ਮੈਦਾਨ ਜੰਗ 'ਚ ਆਪ ਨਹੀਂ ਲੜਦਾ ਹੁੰਦਾ, ਫਿਰ ਸ਼ਸਤਰ ਕਿਵੇਂ ਬਣਾਵੇਗਾ? ਤੇ ਮੈਂ ਕਿਹਾ, ਜੇ ਮੈਂ ਲੜਨ ਲਈ ਆਇਆ ਤਾਂ
ਸੋ ਦੋਸਤੋ, ਇਹ ਸੀਗੀ ਅੱਜ ਦੀ ਬੜੀ ਹੀ ਪਿਆਰੀ ਕਥਾ Sant singh Maskeen ji ਦੀ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਵੇਸ ਕਿਸ ਨੂੰ ਆਖਦੇ ਹਨ। ਵੇਸ ਖਾਲੀ ਉਹੀ ਨਹੀਂ ਹੈ ਜਿਹੜਾ ਪੈਸਿਆਂ ਦੇ ਖਾਤਰ ਆਪਣਾ ਜਿਸਮ ਵੇਚਦੇ, ਆਪਣੀ ਇਸਮਤ ਵੇਚਦੇ। ਵੇਸ ਉਹਨਾਂ ਨੇ ਦੱਸਿਆ ਕਿ ਬੰਦਾ ਲੋੜ ਧਨ ਦੇ ਖਾਤਰ ਜਿਹੜਾ ਬੰਦਾ ਕੁਝ ਵੀ ਵੇਚ ਸਕਦਾ, ਆਪਣੇ ਆਪ ਨੂੰ ਵੇਚ ਸਕਦਾ, ਆਪਣੀ ਕੌਮ ਨੂੰ ਵੇਚ ਸਕਦਾ, ਆਪਣੇ ਦੇਸ਼ ਨੂੰ ਵੇਚਦਾ, ਸਿਰਫ ਔਰ ਸਿਰਫ ਧਨ ਦੇ ਖਾਤਰ, ਉਸ ਨੂੰ ਵੇਸ ਆਖਦੇ ਹਨ। ਲੇਕਿਨ ਆਮ ਤੌਰ ਤੇ ਅਸੀਂ ਲੋਕ ਉਹੀ ਸਮਝਦੇ ਹਾਂ ਕਿ ਜਿਹੜਾ ਆਪਣਾ ਜਿਸਮ ਵੇਚਦਾ ਉਸ ਨੂੰ ਵੇਸ ਆਖਦੇ ਹਨ। ਨਹੀਂ, ਬੜੇ ਹੀ ਡੀਪਲੀ ਢੰਗ ਦੇ ਨਾਲ ਉਹਨਾਂ ਨੇ ਦੱਸਿਆ ਕਿ ਵੇਸ ਕਿਸ ਨੂੰ ਆਖਦੇ ਹਨ, ਕਿ ਜਿਹੜਾ ਧਨ ਦੇ ਖਾਤਰ ਕੁਝ ਵੀ ਵੇਚ ਦੇਵੇ, ਆਪਣਾ ਇਮਾਨ ਵੀ ਵੇਚ ਦੇਵੇ, ਉਸ ਨੂੰ ਵੇਸ ਆਖਦੇ ਹਨ। ਦੋਸਤੋ, ਕਥਾ ਨੂੰ ਸੁਣ ਕੇ ਬਹੁਤ ਹੀ ਆਨੰਦ ਆਇਆ। ਉਮੀਦ ਕਰਦੇ ਹਾਂ ਆਪ ਜੀ ਨੂੰ ਵੀ ਆਇਆ ਹੋਵੇਗਾ। ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਅਗਰ ਆਪ ਜੀ ਨੂੰ ਸਾਡੀ ਵੀਡੀਓ ਅੱਛੀ ਲੱਗੀ ਹੋਵੇ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਸਤਿ ਸ੍ਰੀ ਅਕਾਲ।